ਮਾਮਾ, ਕੀ ਕਰਦੇ ਪਏ ਜੇ? ਮੰਮੀ, ਮੰਮਾ, ਮੈਂ ਪੀਜ਼ਾ ਹੀ ਖਾਣਾ।
ਨਹੀਂ ਹੁੰਦਾ, ਨਹੀਂ ਹੁੰਦਾ।
ਨਹੀਂ, ਮੈਂ ਪੀਜ਼ਾ ਹੀ ਖਾਣਾ ਹੈ। ਨਹੀਂ ਮੰਮਾ, ਮੈਂ ਪੀਜ਼ਾ ਹੀ ਖਾਣਾ ਹੈ।
ਪੀਜ਼ਾ ਹੀ ਖਾਣਾ ਹੈ ਤੇ ਪੀਜ਼ੇ ਵਾਲਾ ਪਰਾਠਾ ਬਣਾ ਕੇ ਦਵਾਂ?
ਚਲ ਬਣਾ ਦੋ।
ਠੀਕ।
ਠੀਕ ਹੈ।
ਮੰਗਦਾ ਪਿਆ ਤੇ ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਪੀਜ਼ੇ ਹੈਲਦੀ ਨਹੀਂ ਹੁੰਦੇ ਤੇ ਉਹ ਏਜ ਵੀ ਉਹਦੀ ਛੋਟੀ ਆ, ਤੇ ਮੈਂ ਚਲੋ ਅੱਜ ਉਹਨੂੰ ਪੀਜ਼ੇ ਵਾਲਾ ਪਰਾਂਠਾ ਬਣਾਉਣੀ ਆ। ਪੀਜ਼ੇ ਪਰਾਂਠੇ ਵਾਸਤੇ ਆਪਾਂ ਪਹਿਲਾਂ ਉਹਨੂੰ ਪਿਆਜ਼ ਕੱਟ ਲੈਣੇ ਆ। ਜੇ ਤੁਹਾਡੇ ਕੋਲ ਵੈਜੀਟੇਬਲ ਹੈਗੀ, ਉਹ ਵੀ ਤੁਸੀਂ ਹੌਲੀ ਕੱਟ ਸਕਦੇ ਜੋ। ਆਪਾਂ ਪਿਆਜ਼ ਕੱਟ ਲਏ ਆ। ਪਿਆਜ਼ਾਂ ਨੂੰ ਆਪਾਂ ਬਿਲਕੁਲ ਪਤਲੇ ਪਤਲੇ ਸਲਾਈਡਸ ਕੱਟੇ ਹੋਏ ਆ ਤੇ ਇਹਨਾਂ ਨੂੰ ਸਾਰਿਆਂ ਨੂੰ ਕੱਲੇ ਕੱਲੇ ਕਰ ਲੈਣਾ ਆ। ਫਿਰ ਆਪਾਂ ਸਵਾਦ ਅਨੁਸਾਰ ਜੋ ਵੀ ਪਰੌਂਠੇ 'ਚ ਨਮਕ ਪੈਂਦਾ, ਉਹ ਪਾਉਣਾ। ਇਹਨੂੰ ਥੋੜ੍ਹੀ ਜਿਹੀ ਸਵਾਦ ਅਨੁਸਾਰ ਜਿੰਨੀ ਵੀ ਤੁਹਾਨੂੰ ਜ਼ਰੂਰਤ ਆ। ਲਾਲ ਮਿਰਚ ਮਿਕਸ ਕਰ ਦੇਣਾ। ਤੇ ਆਟਾ ਸੀ ਆਪਾਂ ਛੋਟੇ ਛੋਟੇ ਪੇੜੇ ਬਣਾ ਲੈਣੇ ਆ ਦੋ ਪੀਜ਼ੇ ਵਾਸਤੇ, ਤੇ ਆਪਾਂ ਰੋਟੀ ਵਾਂਗੂ ਹਲਕੇ 'ਚ ਵੇਲ ਲੈਣਾ। ਇੱਕ ਪਿਆਜ਼ ਲਿਆ ਆ, ਅੱਧਾ ਪਿਆਜ਼ ਆ, ਤੇ ਇਹਦੇ ਦੋ ਪਰੌਂਠੇ ਬਣ ਜਾਣੇ ਆ, ਤੇ ਨਾਲ ਹੀ ਮੋਜ਼ਰੇਲਾ ਚੀਜ਼ ਲਿਆ ਹੋਇਆ ਆ। ਤੇ ਹੁਣ ਆਪਾਂ ਪਿਆਜ਼ਾਂ ਨੂੰ ਫਿਲ ਕਰਾਂਗੇ। ਆਪਾਂ ਜੋ ਵੀ ਆਪਾਂ ਰੋਟੀ ਵੇਲੀ ਹੋਈ ਆ ਛੋਟੀ ਜੀ, ਜਿੰਨੇ ਕੁ ਆਪਾਂ ਪਿਆਜ਼ ਪਾਉਣੇ ਉਸ ਹਿਸਾਬ ਨਾਲ ਆਪਾਂ, ਤੇ ਨਾਲ ਹੀ ਉੱਪਰ ਆਪਾਂ ਮੋਜ਼ਰੇਲਾ ਚੀਜ਼ ਸਾਈਡ ਸਾਈਡ ਤੇ ਆਪਾਂ ਸਾਰੇ ਪਾਸੇ ਫਿਲ ਕਰ ਦੇਣਾ ਆ, ਜਿਸ ਤਰ੍ਹਾਂ ਆਪਾਂ ਪੀਜ਼ੇ ਤੇ ਕਰਦੇ ਆ। ਇਹ ਆਪਣੇ ਬੱਚਿਆਂ ਵਾਸਤੇ ਹੈਲਦੀ ਵੀ ਆ ਤੇ ਬੱਚਾ ਚਾਵਾਂ ਚਾਵਾਂ ਨਾਲ ਵੀ ਖਾ ਲੈਂਦਾ ਆ। ਤੁਹਾਨੂੰ ਪਤਾ ਮੈਦਾ ਹੈਲਦੀ ਨਹੀਂ ਹੁੰਦਾ ਤੇ ਬੱਚੇ ਦੇ ਸਰੀਰ ਫੁੱਲਣਾ ਸ਼ੁਰੂ ਹੋ ਜਾਂਦੇ ਆ। ਤੇ ਇਸ ਤਰੀਕੇ ਨਾਲ ਤੁਸੀਂ ਵੀ ਬਣਾ ਕੇ ਦਿਓ ਤੇ ਬੱਚਾ ਚਾਵਾਂ ਚਾਵਾਂ ਨਾਲ ਖਾਏਗਾ ਔਰ ਮਜ਼ੇ ਵੀ ਕਰੇਗਾ। ਹੁਣ ਆਪਾਂ ਇੱਕ ਦੂਸਰੀ ਜਿਹੜੀ ਰੋਟੀ ਵੇਲੀ ਉਹ ਆਪਾਂ ਉੱਪਰ ਫਿਲ ਕਰ ਦੇਣੀ ਆ। ਵਾਂਗੂ ਇਹਨੂੰ ਵੇਲ ਲਾਂਗੇ ਹਲਕੇ ਹਲਕੇ ਦੋ ਪਾਸੇ। ਗਰਮ ਹੋ ਗਿਆ ਆ ਤੇ ਹੁਣ ਆਪਾਂ ਤਵੇ ਤੇ ਹੁਣ ਆਪਾਂ ਇੱਕ ਪਰੌਂਠਾ ਪਾਤਾ, ਦੂਸਰਾ ਪਰੌਂਠਾ ਵੀ ਇਸੇ ਤਰੀਕੇ ਨਾਲ ਹੀ ਆਪਾਂ ਬਣਾਵਾਂਗੇ, ਕਿਉਂਕਿ ਬੇਟਾ ਮੇਰਾ ਕਹਿ ਰਿਹਾ, ਮੰਮਾ ਮੈਂ ਦੋ ਪਰੌਂਠੇ ਖਾਊਂਗਾ ਜੇ ਪੀ ਪੀਜ਼ਾ ਪਰਾਂਠਾ ਆ। ਪੀਸ ਤੁਸੀਂ ਜ਼ਿਆਦਾ ਜਾਂ ਘੱਟ ਕਰ ਸਕਦੇ ਹੋ ਆਪਣੇ ਹਿਸਾਬ ਨਾਲ। ਤੇ ਹੁਣ ਆਪਾਂ ਜਿਹੜਾ ਤਵੇ ਤੇ ਰੱਖਿਆ ਪਰਾਂਠਾ ਦੇਖ ਲੈਂਦੇ ਹਾਂ, ਹਲਕਾ ਹਲਕਾ ਜਿਹਾ ਪੱਕ ਗਿਆ ਆਪਣਾ। ਇਹ ਆਪਾਂ ਮੀਡੀਅਮ ਗੈਸ ਤੇ ਪਕਾਵਾਂਗੇ। ਉਹ ਪਾਸੇ ਪਰਾਂਠਾ ਪੱਕ ਗਿਆ, ਹੁਣ ਆਪਾਂ ਇਹਨੂੰ ਘਿਓ ਲਾਵਾਂਗੇ।
ਤੇ ਆਪਣਾ ਹੈਲਦੀ ਪੀਜ਼ਾ ਪਰਾਂਠਾ ਬਣ ਕੇ ਤਿਆਰ। ਠੀਕ ਹੈ, ਤੁਸੀਂ ਕਹਿੰਦੇ ਹੋਗੇ ਇਹ ਹੈਲਦੀ ਹੈ, ਇਹਨੇ ਘਿਓ ਵੀ ਲਾਇਆ ਆ, ਪਰ ਇਹ ਆ ਕਿ ਮੈਦਾ ਤਾਂ ਨਹੀਂ ਨਾ ਪਿਆ ਹੋਇਆ, ਇਹਦੇ 'ਚ ਆਟਾ ਆ। ਆਟਾ ਵੈਸੇ ਵੀ ਚਲੋ ਬੱਚੇ ਰੋਟੀ ਖਾਂਦੇ ਆ, ਚੰਗੀ ਹੁੰਦੀ ਆ। ਆਪਣਾ ਹੈਲਦੀ ਪੀਜ਼ਾ ਪਰਾਂਠਾ ਬਣ ਕੇ ਤਿਆਰ ਹੋਇਆ, ਦੇਖੋ ਚੀਜ਼ ਵੀ ਪਿੰਗਲਿਆ ਹੋਇਆ ਪੂਰੀ ਤਰ੍ਹਾਂ। ਤੇ ਆਪਾਂ ਦੂਸਰਾ ਪਰਾਂਠਾ ਪੀਜ਼ਾ ਪਰਾਂਠਾ ਬਣ ਕੇ ਤਿਆਰ ਹੋਇਆ। ਵਧੀਆ।
ਆ ਹੁੰਦਾ ਹੈ ਪੀਜ਼ਾ ਪਰਾਂਠਾ। ਵਾਹ ਵਾਹ, ਬਹੁਤ ਟੇਸਟੀ ਬਣਿਆ ਮੰਮਾ। ਜੇਕਰ ਆ ਵੀਡੀਓ ਪਸੰਦ ਆਈ ਹੋਵੇ, ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। Thank you.